ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਮਾਰ ਆ ਜਿਹੜੀ ਸਮੁੱਚੇ ਇਲਾਕਿਆਂ ਦੇ ਵਿੱਚ ਔਰ ਕਿਸਾਨਾਂ ਨੂੰ ਪਈ। ਉਹਦੇ ਲਈ ਅਸੀਂ ਪਿੰਡਾਂ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਦੇ ਵਿੱਚ, ਜਿਵੇਂ ਸੈਂਫਲਪੁਰ, ਬਲੋਲਪੁਰ, ਹੱਲੋਤਾਲੀ, ਨਲੇਨਾ ਕਲਾਂ, ਅਮਰਗੜ੍ਹ, ਛਲੇੜੀ ਕਲਾਂ, ਚਨਾਥਲ ਕਲਾਂ, ਚਨਾਥਲ ਖੁਰਦ, ਮਲਕੋ ਮਾਜਰਾ, ਮਲਕਪੁਰ, ਮੰਡੌਰ, ਰਿਉਣਾ ਨੀਵਾਂ ਉੱਚਾ, ਰਿਉਣਾ ਭੋਲਾ, ਪੰਜੋਲੀ ਕਲਾਂ, ਪੰਜੋਲੀ ਖੁਰਦ, ਮੂਲੇਪੁਰ, ਨਲੇਨੀ, ਤਾਣਾ, ਜੱਲਾ, ਸੌਂਡਾ, ਜਖਵਾਲੀ, ਗੁਣੀਆਂ ਮਾਜਰਾ ਅਤੇ ਇਸ ਤੋਂ ਇਲਾਵਾ ਮੱਠੀ, ਘੇਲ, ਰਾਮਪੁਰ, ਬਰਾਸ, ਮਨੇੜਾ ਜੱਟਾਂ, ਨੈਤਪੁਰਾ, ਈਸਰਹਿਲ, ਬੀਬੀਪੁਰ, ਦਾਦੂ ਮਾਜਰਾ, ਸੱਦੋ ਮਾਜਰਾ, ਬਮੌਰ, ਸਲੇਮਪੁਰ, ਸੈਂਪਲ, ਸਿੰਧੜਾ, ਬਲਾੜੀ ਕਲਾਂ, ਮੁਕਾਰੋਂਪੁਰ, ਮਾਨੋਪੁਰ, ਜਮੀਤਗੜ੍ਹ, ਸਲ ਤਿੰਬਰਪੁਰ, ਸਰਾਣਾ, ਚਣੋ, ਬਾਲਪੁਰ, ਇਹ ਸਾਰੇ ਪਿੰਡਾਂ ਦਾ ਅਸੀਂ ਜਾ ਕੇ ਜਿੱਥੇ ਜਿੱਥੇ ਸਾਨੂੰ ਕਿਸਾਨਾਂ ਨੇ ਸਮੱਸਿਆਵਾਂ ਦੱਸੀਆਂ, ਅਸੀਂ ਉੱਥੇ ਜਾ ਕੇ ਜਿਹੜੀ ਉਹਨਾਂ ਦੀ ਫਸਲ ਨੂੰ ਦੇਖਿਆ। ਔਰ ਅੱਜ ਕਿਸਾਨ ਇੰਨਾ ਕੁ ਇਸ ਬਿਮਾਰੀ ਜਿਹੜਾ ਮਧਰੇਪਣ ਦਾ ਵਾਇਰਸ ਰੋਗ ਔਰ ਪੀਲੀ ਹਲਦੀ ਦਾ ਜਿਹੜਾ ਰੋਗ ਹੈ, ਇੰਨੀ ਕੁ ਜ਼ਿਆਦਾ ਫਸਲਾਂ ਉਸ ਇਸ ਬਿਮਾਰੀ ਨੇ ਤਬਾਹ ਕਰਤੀਆਂ, ਜਿਹਦੇ ਨਾਲ ਅੱਜ ਕਿਸਾਨ ਐਡੀ ਕੁ ਚਿੰਤਾ ਦੇ ਵਿੱਚ ਹੈ, ਇੰਨੇ ਕੁ ਸਮੱਸਿਆ 'ਚ ਘਿਰ ਚੁੱਕਿਆ, ਜਿਨ੍ਹਾਂ ਨੇ ਜ਼ਮੀਨਾਂ ਠੇਕਿਆਂ 'ਤੇ ਲਈਆਂ ਪੰਜਾਹ ਪੰਜਾਹ ਸੱਠ ਹਜ਼ਾਰ ਸੱਠ ਹਜ਼ਾਰ ਨੂੰ ਏਕੜ, ਔਰ ਉਹਦੇ ਉੱਤੇ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਖਰਚਾ ਵੀ ਕਰ ਲਿਆ, ਪਰ ਫਿਰ ਵੀ ਜਿਹੜੀ ਇਹ ਬਿਮਾਰੀ ਅੱਜ ਇੰਨੀ ਕੁ ਨੇ ਬਿਮਾਰੀ ਨੇ ਜ਼ਮੀਨ 'ਚੋਂ ਝੋਨਾ ਖਤਮ ਕਰਤਾ ਵੀ ਇੱਕ ਕੁਇੰਟਲ ਵੀ ਝੋਨਾ ਖੇਤਾਂ ਵਿੱਚੋਂ ਨਿਕਲ ਰਿਹਾ। ਅੱਜ ਕਿਸਾਨ ਇਹ ਗੱਲ ਜਦੋਂ ਹੋਈ ਤਾਂ ਉਹਨਾਂ ਨੇ ਮਹਿਕਮੇ ਤੱਕ ਅਪਰੋਚ ਕੀਤੀ ਤਾਂ ਮਹਿਕਮਾ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਔਰ ਇੱਕ ਬਲਾਕ ਤੋਂ ਇੱਕ ਮੁਲਾਜ਼ਮ ਜਿਹੜਾ ਪਿੰਡਾਂ ਦੇ ਵਿੱਚ ਜਦੋਂ ਤੁਰਿਆ ਤਾਂ ਉਸ ਨੂੰ ਜਿਹੜਾ ਉਹਦੀ ਤੁਰੰਤ ਬਦਲੀ ਕਰਕੇ ਇੱਥੋਂ ਫਤਿਹਗੜ੍ਹ ਜ਼ਿਲ੍ਹੇ ਤੋਂ ਰੋਪੜ ਕਿਸੇ ਬਲਾਕ ਦੇ ਵਿੱਚ ਉਹਦੀ ਬਦਲੀ ਕਰਤੀ। ਸੋ ਦੇਖੋ ਤੁਸੀਂ ਸਰਕਾਰ ਦੀ ਕਿੰਨੀ ਮਾੜੀ ਨੀਤ ਹੈ, ਸਰਕਾਰ ਕਿੰਨੀ ਕਿਸਾਨਾਂ ਦੀ ਦੁਸ਼ਮਣ ਹੋਈ ਹੈ, ਕਿੰਨੀ ਜਿਹੜੀ ਕਿਸਾਨਾਂ ਦੀ ਅੱਜ ਨਾਲ ਵੈਰ ਕਮਾ ਰਹੀ ਹੈ ਵੀ ਅੱਜ ਹਜ਼ਾਰਾਂ ਏਕੜ ਦਾ ਜਿਹੜਾ ਨੁਕਸਾਨ ਹੈ, ਜਿਹੜੀ ਫਸਲ ਤਬਾਹ ਹੋ ਗਈ, ਪਰ ਸਰਕਾਰ ਨੇ ਕਿਸਾਨਾਂ ਦੀ ਗੱਲ ਤਾਂ ਕੀ ਸੁਣਨੀ ਹੈ। ਜਿਹੜੀ ਸਰਕਾਰ ਇਹ ਭਰੋਸਾ ਦਿੰਦੀ ਸੀ ਵੀ ਅਸੀਂ ਗਿਰਦਾਵਰੀਆਂ ਬਾਅਦ ਚ ਕਰਾਂਗੇ, ਜਿਹੜਾ ਤੁਹਾਨੂੰ ਮੁਆਵਜ਼ਾ ਪਹਿਲਾਂ ਦੇਵਾਂਗੇ, ਅੱਜ ਕੋਈ ਗਿਰਦਾਵਰੀ ਕਰਨਾ ਅੱਜ ਕੋਈ ਦੇਖਣ ਨੂੰ ਤਿਆਰ ਨਹੀਂ। ਅੱਜ ਬਲਾਕਾਂ ਜਿਹੜੇ ਬਲਾਕਾਂ ਦੇ ਅਫਸਰ ਨੇ, ਖੇਤੀਬਾੜੀ ਅਫਸਰ ਜਾਂ ਖੇਤੀਬਾੜੀ ਦੇ ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ, ਜਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ, ਜਾਂ ਹਲਕਿਆਂ ਦੇ ਵਿਧਾਇਕ ਨੇ, ਉਹ ਅੱਜ ਕਿਸਾਨਾਂ ਦੇ ਤੱਕ ਪਹੁੰਚ ਨਹੀਂ ਕਰ ਰਹੇ, ਕਿਸਾਨਾਂ ਦੀ ਗੱਲ ਨਹੀਂ ਸੁਣ ਰਹੇ, ਕਿਸਾਨਾਂ ਦਾ ਫੋਨ ਚੱਕਣ ਤੱਕ ਮੁਨਾਸਬ ਨਹੀਂ ਸਮਝਦੇ। ਅੱਜ ਅੱਜ ਕਿਸਾਨ ਕਿੱਥੇ ਨੂੰ ਜਾਣ? ਆਖਰ ਨੂੰ ਮੈਂ ਸਮਝਦਾ ਜਿਹੜੀ ਅੱਜ ਹਾਲਾਤ ਹੋ ਗਏ, ਐਵੇਂ ਨਹੀਂ ਕਿਸਾਨ ਜਿਹੜਾ ਖੁਦਕੁਸ਼ੀਆਂ ਤੇ ਪਿਛਲੇ ਸਮੇਂ ਤੁਰੇ। ਅੱਜ ਹਾਲਾਤ ਉਹ ਹੋ ਗਏ ਜਿਵੇਂ ਇੱਕ ਪਾਸੇ ਹੜ੍ਹਾਂ ਦੀ ਮਾਰ ਹੋਈ, ਦੂਜੇ ਪਾਸੇ ਜਿਹੜੀ ਸਾਡੇ ਐਸ ਬਿਮਾਰੀ ਨੇ ਅੱਜ ਕਿਸਾਨ ਤਬਾਹ ਕਰਤੇ। ਸਰਕਾਰ ਤੁਰੰਤ ਇਹਦੇ ਉੱਤੇ ਜਿਹੜੀ ਐਕਸ਼ਨ ਲਵੇ, ਸਰਕਾਰ ਗਿਰਦਾਵਰੀ ਕਰੇ ਔਰ ਇਮੀਡੀਏਟ ਗਿਰਦਾਵਰੀ ਕਰਕੇ ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਉਹਦੀ ਘੱਟੋ ਘੱਟ ਅੱਸੀ ਹਜ਼ਾਰ ਰੁਪਏ ਮੁਆਵਜ਼ਾ ਇੱਕ ਪ੍ਰਤੀ ਏਕੜ ਮਿਲਣਾ ਚਾਹੀਦਾ।
ਔਰ ਜੇ ਸਰਕਾਰ ਨੇ ਕੋਈ ਕਿਸੇ ਦੀ ਇੱਕ ਦੋ ਦਿਨ 'ਚ ਗੱਲ ਨਾ ਸੁਣੀ ਤਾਂ ਮੈਂ ਸਮਝਦਾ ਕਿਸਾਨ ਅੱਜ ਬੜੇ ਗੁੱਸੇ 'ਚ ਨੇ, ਬੜੇ ਰੋਹ 'ਚ ਨੇ ਔਰ ਇਹਨਾਂ ਦੇ ਦਫ਼ਤਰ ਨੇ ਜਿਹੜੇ, ਚਾਹੇ ਦਫ਼ਤਰ ਘੇਰਨੇ ਪੈਣ, ਚਾਹੇ ਸੜਕਾਂ 'ਤੇ ਆਉਣਾ ਪਵੇ, ਸਰਕਾ ਇਸ ਕਿਸਾਨ ਜਿਹੜੇ ਆਉਣ ਨੂੰ ਮਜਬੂਰ ਹੋਣਗੇ। ਇਹਦੀ ਜ਼ਿੰਮੇਵਾਰ ਸਿੱਧੇ ਤੌਰ 'ਤੇ ਮੁੱਖ ਖੇਤੀਬਾੜੀ ਅਫਸਰ ਔਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹੋਣਗੇ, ਜਿਨ੍ਹਾਂ ਨੇ ਅੱਜ ਤੱਕ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ। ਔਰ ਸਰਕਾਰ ਆ ਜਿਹੜੀ, ਸਰਕਾਰ ਬਿਲਕੁਲ ਕੱਚ ਕਿਸੇ ਕਿਸਾਨ ਦੀ ਜਿਹੜੀ ਹੈ ਇਸ ਬਿਮਾਰੀ ਦੀ ਮਾਰ ਤੋਂ ਜਿਹੜੇ ਜਿਸ ਫਸੇ ਹੋਏ ਨੇ ਕਿਸਾਨ, ਮੈਂ ਸਮਝਦਾ ਉਹਦੀ ਗੱਲ ਅੱਜ ਸੁਣਨ ਨੂੰ ਕੋਈ ਤਿਆਰ ਨਹੀਂ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਅਜੇ ਵੀ ਸਰਕਾਰ ਉੱਠੇ, ਜਾਗੇ, ਆਪਣੀ ਜ਼ਿੰਮੇਵਾਰੀ ਸਮਝੇ, ਜ਼ਿੰਮੇਵਾਰੀ ਸਮਝ ਕੇ ਜਿਹੜੀ ਆ ਆਪਣੀ ਹਰ ਕਿਸਾਨ ਨੂੰ ਜਿਹੜਾ ਉਹਦੀ ਗਿਰਦਾਵਰੀ ਕਰਕੇ ਉਹਨੂੰ ਮੁਆਵਜ਼ਾ ਦਿੱਤਾ ਜਾਵੇ।
ਪਿੰਡਾਂ 'ਚੋਂ ਸਾਡੇ ਕੋਲ ਆਈ ਹੈ ਗੱਲ, ਅਸੀਂ ਕੱਲ ਸੀਐਮ ਸਾਹਿਬ ਨੂੰ ਮੈਂ ਮਿਲੂੰਗਾ ਆਪ ਤੇ ਉਹ ਤੋਂ ਬਾਅਦ ਹੀ ਦੱਸ ਸਕਾਂਗੇ ਕਿ ਉਹਦਾ ਸਰਕਾਰ ਵੱਲੋਂ ਕੋਈ ਮੁਆਵਜ਼ਾ ਦਿੱਤਾ ਜਾਂਦਾ ਹੈ, ਗਰਦੌਰੀ ਸਪੈਸ਼ਲ ਹੁੰਦੀ ਹੈ, ਕਿਉਂਕਿ ਇਹ ਇਕੱਲੇ ਆਪਣੇ ਫਤਿਹਗੜ੍ਹ ਸਾਹਿਬ 'ਚ ਨਹੀਂ, ਹੋਰ ਆਲੇ ਦੁਆਲੇ ਜਿਹੜੀ ਕਨਸਟੀਚੁਐਂਸੀ ਉਹਨਾਂ 'ਚ ਵੀ। ਤੇ ਉਹਦੇ ਬਾਰੇ ਬੇਨਤੀ ਕਰਾਂਗੇ, ਜੋ ਸਰਕਾਰ ਦਾ ਹੁਕਮ ਹੋਊਗਾ ਉਹ ਤੋਂ ਬਾਅਦ ਅ, ਕਿਸਾਨ ਵੀਰਾਂ ਨੂੰ ਅਪੀਲ ਕਰਕੇ ਫਿਰ ਦੱਸਾਂਗੇ ਕਿ ਇਹ ਪਾਲਿਸੀ ਹੈ।
ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਮਾਰ ਆ ਜਿਹੜੀ ਸਮੁੱਚੇ ਇਲਾਕਿਆਂ ਦੇ ਵਿੱਚ ਔਰ ਕਿਸਾਨਾਂ ਨੂੰ ਪਈ। ਉਹਦੇ ਲਈ ਅਸੀਂ ਪਿੰਡਾਂ ਦੇ ਵਿੱਚ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡਾਂ ਦੇ ਵਿੱਚ ਜਿਵੇਂ ਸੈਂਫਲਪੁਰ, ਬਲੋਲਪੁਰ, ਹੱਲੋਤਾਲੀ, ਨਲੇਨਾ ਕਲਾਂ, ਅਮਰਗੜ੍ਹ, ਛਲੇੜੀ ਕਲਾਂ, ਚਨਾਥਲ ਕਲਾਂ, ਚਨਾਥਲ ਖੁਰਦ, ਮਲਕੋ ਮਾਜਰਾ, ਮਲਕਪੁਰ, ਮੰਡੌਰ, ਰਿਉਣਾ ਨੀਵਾਂ ਉੱਚਾ, ਰਿਉਣਾ ਭੋਲਾ, ਪੰਜੋਲੀ ਕਲਾਂ, ਪੰਜੋਲੀ ਖੁਰਦ, ਮੂਲੇਪੁਰ, ਨਲੇਨੀ, ਤਾਣਾ, ਜੱਲਾ, ਸੌਂਡਾ, ਜਖਵਾਲੀ, ਗੁਣੀਆਂ ਮਾਜਰਾ ਅਤੇ ਇਸ ਤੋਂ ਇਲਾਵਾ ਮੱਠੀ, ਘੇਲ, ਰਾਮਪੁਰ, ਬਰਾਸ, ਮਨੇੜਾ ਜੱਟਾ, ਨੈਤਪੁਰਾ, ਇਸਰਾਹਿਲ, ਬੀਬੀਪੁਰ, ਦਾਦੂ ਮਾਜਰਾ, ਸੱਦੋ ਮਾਜਰਾ, ਬਮੌਰ, ਸਲੇਮਪੁਰ, ਸੈਂਪਲ, ਸਿੰਧੜਾ, ਬਲਾੜੀ ਕਲਾਂ, ਮੁਕਾਰੋਂਪੁਰ, ਮਾਨੋਪੁਰ, ਜਮੀਤਗੜ੍ਹ, ਸਲ ਤਿੰਬਰਪੁਰ, ਸਰਾਣਾ, ਚਣੋ, ਬਾਲਪੁਰ, ਇਹ ਸਾਰੇ ਪਿੰਡਾਂ ਦਾ ਅਸੀਂ ਜਾ ਕੇ ਜਿੱਥੇ ਜਿੱਥੇ ਸਾਨੂੰ ਕਿਸਾਨਾਂ ਨੇ ਸਮੱਸਿਆਵਾਂ ਦੱਸੀਆਂ, ਅਸੀਂ ਉੱਥੇ ਜਾ ਕੇ ਜਿਹੜੀ ਉਹਨਾਂ ਦੀ ਫਸਲ ਨੂੰ ਦੇਖਿਆ। ਔਰ ਅੱਜ ਕਿਸਾਨ ਇੰਨਾ ਕੁ ਇਸ ਬਿਮਾਰੀ ਦੀ ਜਿਹੜਾ ਮਧਰੇਪਣ ਦਾ ਵਾਇਰਸ ਰੋਗ ਔਰ ਪੀਲੀ ਹਲਦੀ ਦਾ ਜਿਹੜਾ ਰੋਗ ਹੈ, ਇੰਨੀ ਕੁ ਜ਼ਿਆਦਾ ਫਸਲਾਂ ਉਸ ਇਸ ਬਿਮਾਰੀ ਨੇ ਤਬਾਹ ਕਰਤੀਆਂ, ਜਿਹਦੇ ਨਾਲ ਅੱਜ ਕਿਸਾਨ ਐਡੀ ਕੁ ਚਿੰਤਾ ਦੇ ਵਿੱਚ ਹੈ, ਇੰਨੇ ਕੁ ਸਮੱਸਿਆ 'ਚ ਘਿਰ ਚੁੱਕਿਆ, ਜਿਨ੍ਹਾਂ ਨੇ ਜ਼ਮੀਨਾਂ ਠੇਕਿਆਂ 'ਤੇ ਲਈਆਂ ਪੰਜਾਹ ਪੰਜਾਹ ਸੱਠ ਹਜ਼ਾਰ ਸੱਠ ਹਜ਼ਾਰ ਨੂੰ ਏਕੜ, ਔਰ ਉਹਦੇ ਉੱਤੇ ਵੀਹ ਪੱਚੀ ਪੱਚੀ ਹਜ਼ਾਰ ਰੁਪਏ ਖਰਚਾ ਵੀ ਕਰ ਲਿਆ, ਪਰ ਫਿਰ ਵੀ ਜਿਹੜੀ ਇਹ ਬਿਮਾਰੀ ਅੱਜ ਇੰਨੀ ਕੁ ਨੇ ਬਿਮਾਰੀ ਨੇ ਜ਼ਮੀਨ ਝੋ ਝੋਨਾ ਖਤਮ ਕਰਤਾ ਵੀ ਇੱਕ ਕੁਇੰਟਲ ਵੀ ਝੋਨਾ ਖੇਤਾਂ ਵਿੱਚੋਂ ਨਿਕਲ ਰਿਹਾ। ਅੱਜ ਕਿਸਾਨ ਇਹ ਗੱਲ ਜਦੋਂ ਹੋਈ ਤਾਂ ਉਹਨਾਂ ਨੇ ਮਹਿਕਮੇ ਤੱਕ ਅਪਰੋਚ ਕੀਤੀ ਤਾਂ ਮਹਿਕਮਾ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਔਰ ਇੱਕ ਬਲਾਕ ਤੋਂ ਇੱਕ ਮੁਲਾਜ਼ਮ ਜਿਹੜਾ ਪਿੰਡਾਂ ਦੇ ਵਿੱਚ ਜਦੋਂ ਤੁਰਿਆ ਤਾਂ ਉਸ ਨੂੰ ਜਿਹੜਾ ਉਹਦੀ ਤੁਰੰਤ ਬਦਲੀ ਕਰਕੇ ਇੱਥੋਂ ਫਤਿਹਗੜ੍ਹ ਜ਼ਿਲ੍ਹੇ ਤੋਂ ਰੋਪੜ ਕਿਸੇ ਬਲਾਕ ਦੇ ਵਿੱਚ ਉਹਦੀ ਬਦਲੀ ਕਰਤੀ। ਸੋ ਦੇਖੋ ਤੁਸੀਂ ਸਰਕਾਰ ਦੀ ਕਿੰਨੀ ਮਾੜੀ ਨੀਤ ਹੈ, ਸਰਕਾਰ ਕਿੰਨੀ ਕਿਸਾਨਾਂ ਦੀ ਦੁਸ਼ਮਣ ਹੋਈ ਹੈ, ਕਿੰਨੀ ਜਿਹੜੀ ਕਿਸਾਨਾਂ ਦੀ ਅੱਜ ਨਾਲ ਬੈਰ ਕਮਾ ਰਹੀ ਹੈ ਵੀ ਅੱਜ ਹਜ਼ਾਰਾਂ ਏਕੜ ਦਾ ਜਿਹੜਾ ਨੁਕਸਾਨ ਹੈ, ਜਿਹੜੀ ਫਸਲ ਤਬਾਹ ਹੋ ਗਈ, ਪਰ ਸਰਕਾਰ ਨੇ ਕਿਸਾਨਾਂ ਦੀ ਗੱਲ ਤਾਂ ਕੀ ਸੁਣਨੀ ਹੈ। ਜਿਹੜੀ ਸਰਕਾਰ ਇਹ ਭਰੋਸਾ ਦਿੰਦੀ ਸੀ ਵੀ ਅਸੀਂ ਗਿਰਦਾਵਰੀਆਂ ਬਾਅਦ ਚ ਕਰਾਂਗੇ, ਜਿਹੜਾ ਤੁਹਾਨੂੰ ਮੁਆਵਜ਼ਾ ਪਹਿਲਾਂ ਦੇਵਾਂਗੇ, ਅੱਜ ਕੋਈ ਗਿਰਦਾਵਰੀ ਕਰਨਾ ਅੱਜ ਕੋਈ ਦੇਖਣ ਨੂੰ ਤਿਆਰ ਨਹੀਂ। ਅੱਜ ਬਲਾਕਾਂ ਜਿਹੜੇ ਬਲਾਕਾਂ ਦੇ ਅਫਸਰ ਨੇ, ਖੇਤੀਬਾੜੀ ਅਫਸਰ ਜਾਂ ਖੇਤੀਬਾੜੀ ਦੇ ਜਿਹੜੇ ਮੁੱਖ ਖੇਤੀਬਾੜੀ ਅਫਸਰ ਨੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ, ਜਾਂ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ, ਜਾਂ ਹਲਕਿਆਂ ਦੇ ਵਿਧਾਇਕ ਨੇ, ਉਹ ਅੱਜ ਕਿਸਾਨਾਂ ਦੇ ਤੱਕ ਪਹੁੰਚ ਨਹੀਂ ਕਰ ਰਹੇ, ਕਿਸਾਨਾਂ ਦੀ ਗੱਲ ਨਹੀਂ ਸੁਣ ਰਹੇ, ਕਿਸਾਨਾਂ ਦਾ ਫੋਨ ਚੱਕਣ ਤੱਕ ਮੁਨਾਸਬ ਨਹੀਂ ਸਮਝਦੇ। ਅੱਜ ਅੱਜ ਕਿਸਾਨ ਕਿੱਥੇ ਨੂੰ ਜਾਣ? ਆਖਰ ਨੂੰ ਮੈਂ ਸਮਝਦਾ ਜਿਹੜੀ ਅੱਜ ਹਾਲਾਤ ਹੋ ਗਏ, ਐਵੇਂ ਨਹੀਂ ਕਿਸਾਨ ਜਿਹੜਾ ਖੁਦਕੁਸ਼ੀਆਂ ਤੇ ਪਿਛਲੇ ਸਮੇਂ ਤੁਰੇ। ਅੱਜ ਹਾਲਾਤ ਉਹ ਹੋ ਗਏ ਜਿਵੇਂ ਇੱਕ ਪਾਸੇ ਹੜ੍ਹਾਂ ਦੀ ਮਾਰ ਹੋਈ, ਦੂਜੇ ਪਾਸੇ ਜਿਹੜੀ ਸਾਡੇ ਐਸ ਬਿਮਾਰੀ ਨੇ ਅੱਜ ਕਿਸਾਨ ਤਬਾਹ ਕਰਤੇ। ਸਰਕਾਰ ਤੁਰੰਤ ਇਹਦੇ ਉੱਤੇ ਜਿਹੜੀ ਐਕਸ਼ਨ ਲਵੇ, ਸਰਕਾਰ ਗਿਰਦਾਵਰੀ ਕਰੇ ਔਰ ਇਮੀਡੀਏਟ ਗਿਰਦਾਵਰੀ ਕਰਕੇ ਜਿੰਨਾ ਵੀ ਕਿਸਾਨਾਂ ਦਾ ਨੁਕਸਾਨ ਹੋਇਆ ਉਹਦੀ ਘੱਟੋ ਘੱਟ ਅੱਸੀ ਹਜ਼ਾਰ ਰੁਪਏ ਮੁਆਵਜ਼ਾ ਇੱਕ ਪ੍ਰਤੀ ਏਕੜ ਮਿਲਣਾ ਚਾਹੀਦਾ। ਔਰ ਜੇ ਸਰਕਾਰ ਨੇ ਕੋਈ ਕਿਸੇ ਦੀ ਇੱਕ ਦੋ ਦਿਨ ਚ ਗੱਲ ਨਾ ਸੁਣੀ ਤਾਂ ਮੈਂ ਸਮਝਦਾ ਕਿਸਾਨ ਅੱਜ ਬੜੇ ਗੁੱਸੇ 'ਚ ਨੇ, ਬੜੇ ਰੋਹ 'ਚ ਨੇ, ਔਰ ਇਹਨਾਂ ਦੇ ਦਫ਼ਤਰ ਨੇ ਜਿਹੜੇ, ਚਾਹੇ ਦਫ਼ਤਰ ਘੇਰਨੇ ਪੈਣ, ਚਾਹੇ ਸੜਕਾਂ ਤੇ ਆਉਣਾ ਪਵੇ, ਸਰਕਾਰ ਇਸ ਕਿਸਾਨ ਜਿਹੜੇ ਆਉਣ ਨੂੰ ਮਜਬੂਰ ਹੋਣਗੇ। ਇਹਦੀ ਜ਼ਿੰਮੇਵਾਰ ਸਿੱਧੇ ਤੌਰ ਤੇ ਮੁੱਖ ਖੇਤੀਬਾੜੀ ਅਫਸਰ ਔਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹੋਣਗੇ, ਜਿਨ੍ਹਾਂ ਨੇ ਅੱਜ ਤੱਕ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ। ਔਰ ਸਰਕਾਰ ਆ ਜਿਹੜੀ, ਸਰਕਾਰ ਬਿਲਕੁਲ ਕੱਚ ਕਿਸੇ ਕਿਸਾਨ ਦੀ ਜਿਹੜੀ ਹੈ ਇਸ ਬਿਮਾਰੀ ਦੀ ਮਾਰ ਤੋਂ ਜਿਹੜੇ ਜਿਸ ਫਸੇ ਹੋਏ ਨੇ ਕਿਸਾਨ, ਮੈਂ ਸਮਝਦਾ ਉਹਦੀ ਗੱਲ ਅੱਜ ਸੁਣਨ ਨੂੰ ਕੋਈ ਤਿਆਰ ਨਹੀਂ। ਸੋ ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਅਜੇ ਵੀ ਸਰਕਾਰ ਉੱਠੇ, ਜਾਗੇ, ਆਪਣੀ ਜ਼ਿੰਮੇਵਾਰੀ ਸਮਝੇ, ਜ਼ਿੰਮੇਵਾਰੀ ਸਮਝ ਕੇ ਜਿਹੜੀ ਆ ਆਪਣੀ ਹਰ ਕਿਸਾਨ ਨੂੰ ਜਿਹੜਾ ਉਹਦੀ ਗਿਰਦਾਵਰੀ ਕਰਕੇ ਉਹਨੂੰ ਮੁਆਵਜ਼ਾ ਦਿੱਤਾ ਜਾਵੇ।
ਇਹਨਾਂ ਚੋਂ ਸਾਡੇ ਕੋਲ ਆਈ ਹੈ ਗੱਲ, ਅਸੀਂ ਕੱਲ ਸੀਐਮ ਸਾਹਿਬ ਨੂੰ ਮੈਂ ਮਿਲੂੰਗਾ ਆਪ ਤੇ ਉਹ ਤੋਂ ਬਾਅਦ ਹੀ ਦੱਸ ਸਕਾਂਗੇ ਕਿ ਉਹਦਾ ਸਰਕਾਰ ਵੱਲੋਂ ਕੋਈ ਮੁਆਵਜ਼ਾ ਦਿੱਤਾ ਜਾਂਦਾ ਹੈ, ਗਰਦੌਰੀ ਸਪੈਸ਼ਲ ਹੁੰਦੀ ਹੈ, ਕਿਉਂਕਿ ਇਹ ਇਕੱਲੇ ਆਪਣੇ ਫਤਿਹਗੜ੍ਹ ਸਾਹਿਬ 'ਚ ਨਹੀਂ, ਹੋਰ ਆਲੇ ਦੁਆਲੇ ਜਿਹੜੀ ਕਨਸਟੀਚੁਐਂਸੀ ਉਹਨਾਂ 'ਚ ਵੀ। ਤੇ ਉਹਦੇ ਬਾਰੇ ਬੇਨਤੀ ਕਰਾਂਗੇ, ਜੋ ਸਰਕਾਰ ਦਾ ਹੁਕਮ ਹੋਊਗਾ ਉਹ ਤੋਂ ਬਾਅਦ ਕਿਸਾਨ ਵੀਰਾਂ ਨੂੰ ਅਪੀਲ ਕਰਕੇ ਫਿਰ ਦੱਸਾਂਗੇ ਕਿ ਇਹ ਪਾਲਿਸੀ ਹੈ।